ਕਿਸ ਤਰ੍ਹਾਂ ਗੈਂਗਸਟਰ ਸੀ, ਕਿੰਨੇ ਇਹਦੇ ਖਿਲਾਫ ਮਾਮਲੇ ਦਰਜ ਸੀ?
ਦੇਖੋ, ਅੱਜ ਸਾਡੀ ਜਿਹੜੀ ਆ ਸੀਆਈਏ ਸੰਗਰੂਰ ਦੀ ਇੱਕ ਪੁਲਿਸ ਟੀਮ, ਐਸਆਈ ਬਲਕਾਰ ਸਿੰਘ ਦੀ ਜਿਹੜੀ ਆ ਇੰਚਾਰਜ ਦੇ ਨਾਲ ਇੱਧਰੋਂ ਸੁੱਲੋ ਘਰਾਟ ਤੋਂ ਨਾਗਰਾ ਸਾਈਡ ਨਹਿਰ ਨਾਲ ਜੋ ਰਸਤਾ ਜਾਂਦਾ, ਉੱਧਰ ਜਾ ਰਹੇ ਸੀਗੇ। ਤਾਂ ਤਕਰੀਬਨ 6, 6:15 ਦੇ ਤਕਰੀਬਨ ਇੱਕ ਮੋਟਰਸਾਈਕਲ ਵਾਲਾ ਇੱਕ ਨੌਜਵਾਨ ਨਹਿਰ ਦੇ ਕਿਨਾਰੇ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਕਦਮ ਜਿਹੜਾ ਮੋਟਰਸਾਈਕਲ ਲੈਫਟ ਸਾਈਡ ਤੇ ਇੱਕ ਪਹੀ ਜਾਂਦੀ ਆ, ਉਧਰ ਨੂੰ ਮੋੜ ਲਿਆ, ਘਬਰਾ ਲਿਆ, ਘਬਰਾ ਕੇ ਮੁੜ ਗਿਆ। ਜਦੋਂ ਪੁਲਿਸ ਵਾਲਿਆਂ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਗੱਡੀ ਪਿੱਛੇ ਲੈ ਗਈ, ਕਿਉਂਕਿ ਅੱਗੇ ਰਸਤਾ ਬੜਾ ਟਾਈਟ ਆ, ਤੇ ਉਹਦੇ ਵਿੱਚ ਹਿੱਟ ਕੀਤੀ। ਜਦੋਂ ਉਹ ਗਿਰਿਆ ਤਾਂ ਉਹਨੇ ਇੱਕਦਮ ਆਪਣਾ ਪਿਸਟਲ ਡੱਬ ਵਿੱਚੋਂ ਕੱਢ ਕੇ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਕੀਤਾ, ਜੋ ਉਹਨੇ ਦੋ ਫਾਇਰ ਕੀਤੇ, ਜੋ ਸਰਕਾਰੀ ਗੱਡੀ ਜੋ ਬਲੈਰੋ ਸਾਡੀ ਸੀ, ਉਹਦੇ ਦੋ ਫਾਇਰ ਜਿਹੜੇ ਆਪਣਾ ਬੋਨਟ ਤੇ ਲੱਗੇ। ਪੁਲਿਸ ਨੇ ਆਪਣੀ ਬਚਾਓ ਖਾਤਰ ਜਦੋਂ ਐਸਆਈ ਬਲਕਾਰ ਸਿੰਘ ਜਿਹੜੇ ਇੰਚਾਰਜ ਸੀਗੇ ਟੀਮ ਦੇ, ਉਹਨਾਂ ਵੱਲੋਂ ਤੇ ਇੱਕ ਮੁਲਾਜ਼ਮ ਵੱਲੋਂ ਫਾਇਰ ਕੀਤੇ ਗਏ, ਜੋ ਕਿ ਉਹਦੀ ਇੱਕ ਖੱਬੀ ਲੱਤ ਵਿੱਚ ਜਿਹੜਾ ਫਾਇਰ ਲੱਗਿਆ ਤੇ ਮੋਟਰਸਾਈਕਲ ਗਿਰਿਆ ਉਹਦਾ ਜਦੋਂ, ਤੇ ਪੁਲਿਸ ਪਾਰਟੀ ਨੇ ਉਹਨੂੰ ਜਿਹੜਾ ਕਾਬੂ ਕੀਤਾ ਗਿਆ। ਤੇ ਮੌਕੇ ਤੋਂ ਇੱਕ ਕੰਟਰੀ ਮੇਡ 32 ਬੋਰ, ਇੱਕ ਬਿਨਾਂ ਨੰਬਰ ਜਿਹੜਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਤੇ ਕੁਝ ਰੌਂਦ ਬਰਾਮਦ ਹੋਏ ਆ। ਤੇ ਇਹਦੇ ਦੌਰਾਨ ਉਹਨੂੰ ਪੁਲਿਸ ਪਾਰਟੀ ਨੇ ਹੁਣ ਜਿਹੜਾ ਹਸਪੀਟਲ ਨੂੰ ਦਾਖਲ ਕਰਵਾਇਆ ਉਹਦੇ ਮੈਡੀਕਲ ਵਾਸਤੇ। ਤੇ ਜੋ ਦੌਰਾਨੇ ਹੁਣ ਮੁੱਢਲੀ ਤਫਤੀਸ਼ ਦਾ ਪਤਾ ਲੱਗਿਆ, ਇਹ ਗਵਿੰਦੀ ਨਾਂ ਦਾ ਨੌਜਵਾਨ ਸੀ, ਜੋ ਕਿ ਖਨਾਲ ਥਾਣਾ ਦਿੜਬਾ ਵਿੱਚ ਪੈਂਦਾ ਵਾ, ਉੱਥੇ ਦਾ ਵਸਨੀਕ ਸੀ ਇਹ। ਤੇ ਇਹ ਕਾਫੀ ਪੁਰਾਣਾ 2010 ਤੋਂ ਇਹਦੇ ਪਰਚੇ ਦਰਜ ਆ ਕਿ ਤਕਰੀਬਨ ਇਹ ਤੇ ਡਕੈਤੀ ਦੇ, ਐਨਡੀਪੀਐਸ ਦੇ, ਚੋਰੀਆਂ ਦੇ, ਪੰਜਾਬ 'ਚ, ਰਾਜਸਥਾਨ 'ਚ ਤਕਰੀਬਨ ਇੱਕ ਦਰਜਨ ਦੇ ਖਿਲਾਫ, ਇੱਕ ਦਰਜਨ ਜਿਹੜੇ ਤੇ ਐਫਆਈਆਰ ਲੌਜ ਨੇ। ਤੇ ਬਾਕੀ ਹੁਣ ਜਿਹੜੀ ਆ ਐਫਆਈਆਰ ਦਰਜ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਹੁਣ ਭਗੌੜਾ ਸੀ ਜਾਂ ਕਿੱਦਾਂ, ਜ਼ਮਾਨਤ ਤੇ ਸੀ, ਕਿੱਦਾਂ ਸੀਗਾ ਜੀ? ਹੁਣ ਕੀ ਸਟੇਟਸ ਸੀ ਇਹਦਾ?
ਉਹ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਆਪਣਾ, ਕਿਉਂਕਿ ਇੰਨੇ ਪਰਚੇ, ਨੈਚੁਰਲੀ ਇਹ ਬੰਦਾ ਕਈ ਵਾਰੀ ਜੇਲ੍ਹ ਜਾ ਚੁੱਕਿਆ, ਮਾੜਾ ਬੰਦਾ ਵਾ, ਉਹ ਅਸੀਂ ਸਾਰਾ ਦਾ ਰਿਕਾਰਡ ਦੇਖ ਰਹੇ ਹਾਂ ਹੁਣ, ਕਿਉਂਕਿ ਅਚਨਚੇਤ ਜੋ ਸਾਡੀ ਪੁਲਿਸ ਪਾਰਟੀ ਨਾਲ ਇਹ ਫੇਸ ਹੋਇਆ, ਬਾਕੀ ਤਫਤੀਸ਼ ਦੇ ਵਿੱਚ ਆ ਜਾਊ।
ਸਰ, ਪਿਛਲੇ ਦਿਨੀਂ ਕੁਛ ਨਸ਼ਾ ਵਗੈਰਾ ਕਰਕੇ ਜੀ ਇਹ ਸ਼ਹਿਰ ਦੇ ਵਿੱਚੋਂ ਵੀ ਘੁੰਮਦਾ ਰਿਹਾ ਹੈ ਜੀ, ਇਹਦੀ ਵੀਡੀਓ ਵੀ ਵਾਇਰਲ ਹੋਈ ਹੈ ਜੀ ਪਿਛਲੇ ਦਿਨੀਂ।
ਦੇਖੋ, ਉਹ ਮੇਰੇ ਧਿਆਨ 'ਚ ਨਹੀਂ ਆਇਆ, ਬਾਕੀ ਡੀਐਸਪੀ ਸਾਹਿਬ ਨੂੰ ਅਸੀਂ ਕਲੀਅਰ ਕਰ ਲੈਂਦੇ ਹਾਂ, ਬਟ ਹੁਣ ਤੱਕ ਦਾ ਜੋ ਰਿਕਾਰਡ ਦੱਸਿਆ ਮੈਂ ਤੁਹਾਨੂੰ, ਉਹ ਤਕਰੀਬਨ ਇੱਕ ਦਰਜਨ ਇਹਦੇ ਪਰਚੇ ਦਰਜ ਸੀਗੇ। ਵੱਖ-ਵੱਖ ਇਹਨੇ ਡਾਕੇ ਮਾਰੇ ਹੋਣੇ, ਐਨਡੀਪੀਐਸ ਦਾ ਕੰਮ ਕਰਦਾ, ਉਹ ਗੱਲ ਤੁਹਾਡੀ ਸਹੀ ਆ। ਤੇ ਹੁਣ ਐਫਆਈਆਰ ਦਰਜ ਹੋ ਗਈ, ਅੱਗੇ ਤਫਤੀਸ਼ ਕਰਾਂਗੇ, ਕੌਣ ਕਿੱਥੋਂ ਕੰਟਰੀ ਮੇਡ ਜਿਹੜਾ ਪਿਸਟਲ ਬਰਾਮਦ ਹੋਇਆ, ਜਿਹੜਾ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਵਿਦਆਊਟ ਨੰਬਰ ਆ। ਤੇ ਉਹ ਅੱਗੇ ਕਿਹੜੇ ਕਿਹੜੇ ਦੇ ਬੰਦੇ ਨਾਲ ਨੇ, ਕਿੱਥੋਂ ਮੋਟਰਸਾਈਕਲ ਚੋਰੀ ਕੀਤਾ, ਉਹ ਜਿਹੜਾ ਸਾਰਾ ਅਸੀਂ ਤਫਤੀਸ਼
ਸਰ, ਮੈਡੀਕਲ ਕੋਈ ਇਸ ਤਰ੍ਹਾਂ ਕੀ ਦਿੱਤਾ ਜਾ ਰਿਹਾ ਜੀ, ਕੋਈ ਇਸ ਤਰ੍ਹਾਂ ਦਾ?
ਫਿਲਹਾਲ ਦੇਖੋ, ਸਾਡੀ ਡਿਊਟੀ ਬਣਦੀ ਆ, ਜੇ ਮਾੜਾ ਬੰਦਾ ਤਾਂ ਉਹ ਸਜ਼ਾ ਹੀ ਪਾਊਗਾ ਤੇ ਐਫਆਈਆਰ ਵੀ ਦਰਜ ਕੀਤੀ ਆ, ਪਰ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਉਹਦਾ ਜਿਹੜਾ ਆਪਣਾ ਇਲਾਜ ਲਈ ਉਹਨੂੰ ਅਸੀਂ ਜਿਹੜੀ ਸਾਡੀ ਪਾਰਟੀ ਨੇ ਹਸਪਤਾਲ ਦਾਖਲ ਕਰਾਇਆ।
ਸਰ, ਇਹਦੇ ਨਾਲ ਹੋਰ ਵੀ ਬੰਦੇ ਜੁੜੇ ਹੋਏ ਨੇ ਜੀ ਕੁਛ, ਕੋਈ ਆਇਆ ਸਾਹਮਣੇ ਜੀ ਕੁਛ?
ਦੇਖੋ, ਹਜੇ ਤਾਂ ਜਸਟ ਹੁਣੀ ਕੁਝ ਘੰਟੇ ਦੀ ਪਹਿਲਾਂ ਇਹ ਖਬਰ ਆ ਤੇ ਐਫਆਈਆਰ ਦਰਜ ਕਰਕੇ ਅਸੀਂ ਜਿਹੜਾ ਆਪਣਾ ਤਫਤੀਸ਼ ਵਿੱਚ ਜਾਵਾਂਗੇ, ਅੱਗੇ ਕੀ ਕੀ ਅੱਗੇ ਆਉਂਦਾ।
Thank you.
Thank you.